ਨੋਟ ਕਰਿਓ, ਉੱਥੇ ਮਹਾਰਾਜ ਨੇ ਕਿਹਾ, ਦਇਆ ਸਿੰਘਾ, ਜਿਹੜੀਆਂ ਕੌਮਾਂ ਤਲਵਾਰ ਨਾਲ ਮਰਨ ਦੁਬਾਰਾ ਉੱਠ ਪੈਂਦੀਆਂ ਨੇ, ਜਿਹੜੀਆਂ ਕੌਮਾਂ ਕਲਮ ਨਾਲ ਮਰ ਜਾਣ ਉਹ ਮੁੜ ਕੇ ਕੌਮਾਂ ਨਹੀਂ। ਸੋਚਿਓ, ਮਰਹੱਟੇ ਅਬਦਾਲੀ ਕਹਿੰਦਾ ਸੀ ਮੈਂ ਲੱਕ ਤੋੜ ਦਿੱਤਾ ਪਾਣੀਪਤ ਦੇ ਮੈਦਾਨ 'ਚ। ਮਰਹੱਟੇ ਅੱਜ ਵੀ ਹੈਗੇ ਨੇ। ਉਹਨੇ ਤੋਪਾਂ ਨਾਲ ਉਡਾਏ, ਤਲਵਾਰਾਂ ਨਾਲ ਵੱਢੇ। ਮਰਹੱਟਾ ਕੌਮ ਅੱਜ ਵੀ ਹੈ, ਪਰ ਜਿਹੜੀ ਕੌਮ ਤੇ ਕਲਮ ਚੱਲ ਜਾਵੇ ਉਹ ਕੌਮ ਦਾ ਭਵਿੱਖ ਜ਼ਿੰਦਗੀ 'ਚ ਨਹੀਂ ਕਦੇ ਰਹਿੰਦਾ, ਕੌਮ ਦਾ ਭਵਿੱਖ ਧੁੰਦਲਾ ਹੋ ਜਾਂਦਾ। ਅੱਜ ਤੁਹਾਡੇ ਤੇ ਕਲਮ ਚੱਲਣ ਡਈ, ਤੁਹਾਡੇ ਤੇ ਕਲਮ। ਅਮਿਤ ਸ਼ਾਹ ਦਾ ਬਿਆਨ ਤੁਸੀਂ ਸੁਣ ਲਿਆ ਹੋਣਾ, ਨਹੀਂ ਸੁਣਿਆ ਤਾਂ ਮੈਂ ਦੱਸ ਦਿੰਦਾ। ਉਹਨੇ ਇੱਕ ਕਾਨੂੰਨ ਬਣਾਇਆ, ਕਹਿੰਦਾ ਜਿਹੜਾ ਬੰਦਾ 3 ਮਹੀਨੇ ਜੇਲ੍ਹ ਵਿੱਚ ਰਵੇ ਉਹ ਇਲੈਕਸ਼ਨ ਨਹੀਂ ਲੜ ਸਕਦਾ। ਅੰਮ੍ਰਿਤਪਾਲ ਹਊਆ ਲੱਗਣ ਡਿਆ ਅਗਲਿਆਂ ਨੂੰ, ਅਜੇ ਤੇ ਖਲੋਤਾ ਵੀ ਨਹੀਂ। ਉਹ ਕਹਿੰਦਾ ਜਿਹੜਾ ਬੰਦਾ 3 ਮਹੀਨੇ ਰਵੇ ਜੇਲ੍ਹ ਵਿੱਚ ਉਹ ਇਲੈਕਸ਼ਨ ਨਹੀਂ ਲੜ ਸਕਦਾ। ਇਹਨਾਂ ਨੂੰ ਪਤਾ ਇਹ ਪੰਜਾਬ ਹੈ ਪੰਜਾਬ, ਇੱਥੇ ਕਈ ਕਹਿੰਦੇ ਮਾਲਵੇ ਦੇ ਵਿੱਚ 69 ਸੀਟਾਂ ਨੇ, ਸਰਕਾਰ ਉਧਰੋਂ ਬਣਾ ਲੈਣੀ ਹੈ।